ਦੇਖੋ, ਰਵਨੀਤ ਬਿੱਟੂ ਹੋਰੀਂ, ਸੁਨੀਲ ਜਾਖੜ ਹੋਰੀਂ, ਕੈਪਟਨ ਹੋਰੀਂ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ। ਉੱਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ, ਇਹਨਾਂ ਨੂੰ ਅੱਗੇ ਕਰ ਦਿੰਦੇ ਨੇ ਵੀ ਮੰਗੋ ਮਾਫੀਆਂ ਹੁਣ। ਸੋ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਿਉਂ ਹੁੰਦਾ, ਹੁਣ ਉਹ ਇਧਰਲੇ ਪਾਸਿਓਂ ਅਮਿਤ ਸ਼ਾਹ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਇਹ ਤਾਂ ਕੋਈ ਹੋਰ ਹੀ ਕਰ ਜਾਂਦਾ। ਦੱਸੋ ਫਿਰ ਕੌਣ ਕਰ ਜਾਂਦਾ?
ਸਰ, ਕੱਲ੍ਹ ਧੂਰੀ ਆਏ ਸੀ, ਮਤਲਬ ਕਿ ਉਹ ਵੀ ਕਮੈਂਟ ਕਰਕੇ ਗਏ ਨੇ ਵੀ ਪੁਲ ਨਹੀਂ ਹਾਲ ਤੱਕ ਬਣਾਇਆ ਸੀ ਸਾਹਿਬ ਨੇ ਵੀ।
ਪੁਲ ਤਾਂ ਰੇਲਵੇ ਦਾ ਜੀ, ਕਮੈਂਟ ਕਿਉਂ ਮੇਰੇ ਤੇ ਕੱਸਦੇ ਨੇ ਜੀ? ਫਿਰ ਅਸੀਂ ਬਣਾ ਲਾਂਗੇ। ਉਹ ਉਹ ਤਾਂ ਪਹਿਲਾਂ ਹੀ ਆ ਕੇ ਉਦਘਾਟਨ ਕਰਨ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਿਆ, ਰਵਨੀਤ ਬਿੱਟੂ ਦੇ ਵੱਸ ਦੀ ਗੱਲ ਹੈ ਨਹੀਂ ਇਹ, ਕਿਉਂਕਿ ਪੁਲ ਪਲ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ, ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ। ਜਿਵੇਂ ਸਿੰਧੀਆ ਹੋ ਗਿਆ, ਕਾਂਗਰਸ ਚੋਂ ਗਿਆ ਸੀ ਸਿੰਧੀਆ, ਹੈਨਾ? ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਜਹਾਜ਼ ਵੇਚਤੇ, ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ ਏਅਰ ਇੰਡੀਆ ਦੇ, ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲਾਈਟਾਂ ਸ਼ੁਰੂ ਕਰ ਦਿਓ ਅੰਮ੍ਰਿਤਸਰ ਸਾਹਿਬ ਤੋਂ ਤੇ ਮੋਹਾਲੀ ਤੋਂ। ਉਹ ਕਹਿੰਦਾ ਫਲਾਈਟਾਂ ਤਾਂ ਮੇਰੇ ਹੱਥ 'ਚ ਹੈ ਹੀ ਨਹੀਂ। ਮੈਂ ਕਿਹਾ ਫਿਰ ਹੋਰ ਤੁਹਾਡੇ ਹੱਥ 'ਚ ਕੀ ਹੈ? ਕਹਿੰਦਾ ਕੋਈ ਏਅਰਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ, ਕੋਈ ਲਿਫਟ ਖਰਾਬ ਹੋ ਗਈ, ਇਹੋ ਜਿਹਾ ਕੁਛ ਹੈਗਾ, ਜਹਾਜ਼ ਤਾਂ ਵੇਚਤੇ। ਸੋ ਇਦਾਂ ਹੀ ਇਹਨਾਂ ਨੇ ਕੀਤਾ। ਰੇਲਵੇ ਤਾਂ ਹੁਣ ਅੰਬਾਨੀ ਨੂੰ ਦੇਣ ਲੱਗੇ ਨੇ ਇਹ, ਤੇ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ। ਉਹ ਇਹਦੇ ਹੱਥ 'ਚ ਕੱਖ ਨਹੀਂ ਹੈਗਾ। ਤੂੰ ਰੇਲ ਸਟੇਸ਼ਨ ਤੇ ਇੱਕ ਕੋਕ ਵਾਲੀ ਮਸ਼ੀਨ ਲਾਉਣੀ ਹੈ, ਕਿਤੇ ਕੋਈ ਕੋਈ ਟਿਕਟ ਟੁਕਟ ਜੀ ਜਿਹੜੀ ਹੈ, ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ, ਕੋਈ ਪ੍ਰਿੰਟਰ ਠੀਕ ਕਰਾਉਣਾ ਹੈ, ਇਹੋ ਜਿਹਾ ਨਰੇਗਾ ਮਨਰੇਗਾ ਵਾਲਾ ਕੰਮ ਇਹਨਾਂ ਕੋਲ ਹੈਗਾ। ਹੋਰ ਇਹ ਮੰਤਰੀ ਮੰਤਰੀ ਦਾ ਨਾਂ ਦੀ ਮੰਤਰੀ ਇਹਨਾਂ ਦਾ ਵਿਚਾਰੇ ਊਂ ਫਿਰਦੇ ਆ। ਕੀ ਕਰੀਏ ਇਹਨਾਂ ਦਾ ਵਿੱਕੀ, ਕੀ ਕਰੀਏ ਇਹਨਾਂ ਦਾ? ਦੇਖੋ, ਮੇਰੇ ਬੱਤੀ ਦੰਦ ਨੇ, ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚੋਂ ਸੱਚੀਆਂ ਹੋ ਜਾਂਦੀਆਂ ਨੇ। ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ, ਕੁਝ ਸਾਲ ਪਹਿਲਾਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਭੰਡਣ ਲੱਗੇ ਸੀ, ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਮੈਂ ਕਿਹਾ ਲੈ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ। ਹੁਣ ਦੇਖਿਓ ਤੁਸੀਂ, ਹੋ ਤਾਂ ਗਏ ਹੁਣ ਇਹ। ਹੁਣ ਕੋਈ ਕਹਿੰਦਾ ਵੀ ਰੋਹਤਕ ਭੇਜੋ, ਰੋਹਤਕ ਵਾਲੇ ਕਿਉਂ ਲੈਣਗੇ ਬਈ? ਦੂਜੀਆਂ ਸਟੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕਮਲੇ ਕੀਤੇ ਨੇ, ਆਪਦੇ ਆਪ ਸੰਭੋ ਤੁਸੀਂ, ਹੈਂ। ਸੋ ਇਸ ਕਰਕੇ ਮੈਨੂੰ ਲੱਗਦਾ ਨਵਾਂ ਖਰਚਾ ਖੜਾ ਕਰਨਗੇ, ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ। ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ, ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਜ, ਇਹ ਤਾਂ ਕੋਈ ਮਤਲਬ ਹੱਲ ਹੁੱਲ ਗਏ, ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਵੜਿੰਗ ਕੋਈ ਨਵਜੋਤ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ, ਹਨਾ? ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸਿਆਪਾ ਪਾਈ ਰੱਖਦਾ, ਉਹ ਉਹ ਟੂਣੇ ਕਰਦਾ ਰਹਿੰਦਾ ਦੂਜਾ, ਕੀ ਪਤਾ ਭਾਈ।